ਗੁਰਦੁਆਰਾ ਗੁਰੂ ਕਾ ਤਾਲ ਆਗਰਾ ਵਿੱਚ ਇੱਕ ਰਾਤ ਰੁਕਣ ਤੋਂ ਬਾਅਦ ਅਸੀਂ ਹੁਣ ਚੱਲ ਪਏ ਹਾਂ ਜੀ ਲਾਲ ਕਿਲਾ, ਜਿਹੜਾ ਆਗਰੇ ਦਾ ਕਾਫੀ ਫੇਮਸ ਹੈ, ਜਿੱਥੇ ਕਹਿੰਦੇ ਨੇ ਕਿ ਔਰੰਗਜ਼ੇਬ ਨੇ ਆਪਣੇ ਪਿਤਾ ਸ਼ਾਹਜਹਾਂ ਨੂੰ ਕੈਦ ਕਰਕੇ ਰੱਖਿਆ ਸੀ। ਤੇ ਉਸ ਪਾਸੇ ਹੁਣ ਚੱਲਦੇ ਹਾਂ, ਤੁਹਾਨੂੰ ਰਸਤੇ ਦੇ ਵਿੱਚ ਆਗਰਾ ਸ਼ਹਿਰ ਦੀਆਂ ਸੜਕਾਂ ਵਗੈਰਾ ਵਿਖਾਉਂਦੇ ਹਾਂ ਤੇ ਪਹੁੰਚਦੇ ਹਾਂ ਲਾਲ ਕਿਲਾ ਆਗਰਾ।
ਅਸੀਂ ਪਹੁੰਚ ਗਏ ਜੀ ਰੈੱਡ ਫੋਰਟ, ਲਾਲ ਕਿਲਾ ਜਿਹੜਾ ਹੈਗਾ, ਉੱਥੇ ਪਹੁੰਚ ਚੁੱਕੇ ਹਾਂ। ਬੜੀ ਮੁਸ਼ਕਲ ਨਾਲ ਪਾਰਕਿੰਗ ਲੱਭੀ ਹੈ ਤੇ ਪਾਰਕਿੰਗ 'ਚ ਗੱਡੀਆਂ ਅਸੀਂ ਲਾਤੀਆਂ ਇੱਥੇ, ਤੇ ਪਿੱਛੇ ਰੈੱਡ ਫੋਰਟ ਹੈ ਤੇ ਵੇਖਣ ਜਾਵਾਂਗੇ। ਪਰ ਇੱਥੇ ਇੱਕ ਹੋਰ ਚੱਕਰ ਹੈ ਕਿ ਇੱਥੇ ਮੋਬਾਈਲ ਵਗੈਰਾ, ਟ੍ਰਾਈਪੋਡ, ਮੋਬਾਈਲ, ਕੈਮਰਾ ਵਗੈਰਾ ਅਲਾਓ ਨਹੀਂ ਅੰਦਰ ਲਿਜਾਣਾ, ਤੇ ਇੱਦਾਂ ਹੀ ਵਿਜ਼ਿਟ ਕਰਨਾ ਪੈਣਾ। ਇੱਦਾਂ ਹੀ ਚੱਲਦੇ ਹਾਂ ਫਿਰ। ਇਹ ਹੈ ਜੀ ਲਾਲ ਕਿਲਾ ਬੈਕ ਸਾਈਡ ਤੋਂ, ਬਹੁਤ ਵੱਡਾ ਇਹ। ਮੇਨ ਗੇਟ ਤੇ ਚੱਲਦੇ ਆ। ਪਾਣੀ ਦੀ ਬੋਟਲ ਵੀ ਲੈ ਕੇ ਜਾਂਦੇ, ਕੋਈ ਤੁਸੀਂ ਕੋਲਡ ਡਰਿੰਕ ਵੀ ਲੈ ਜਾ ਸਕਦੇ ਹੋ। ਪਹਿਲਾਂ ਕਿਸੇ ਬੰਦੇ ਨੇ ਇਨਫੋਰਮੇਸ਼ਨ ਗਲਤ ਦਿੱਤੀ ਸੀ, ਤੁਸੀਂ ਇਹ ਚੀਜ਼ਾਂ ਲੈ ਕੇ ਜਾ ਸਕਦੇ ਹੋ। ਤੇ ਹੁਣ ਅਸੀਂ ਚੱਲਦੇ ਹਾਂ ਰੈੱਡ ਫੋਰਟ ਵੱਲ, ਤੇ ਉਹ ਤੋਂ ਬਾਅਦ ਫਿਰ ਤੁਹਾਨੂੰ ਅੰਦਰੋਂ ਦਿਖਾਉਂਦੇ ਹਾਂ। ਗੱਡੀਆਂ ਵਗੈਰਾ ਅਸੀਂ ਪਾਰਕਿੰਗ ਲਾਤੀਆਂ, ਤੇ ਗੱਡੀ ਅੱਸੀ ਰੁਪਏ ਪਾਰਕਿੰਗ ਫੀਸ ਇੱਥੇ ਲੱਗੀ ਹੈ ਗੱਡੀ ਦੀ, ਦੋਵੇਂ ਕਾਰਾਂ ਦੀ ਅੱਸੀ ਅੱਸੀ ਰੁਪਏ ਲੱਗੀ ਹੈ। ਤੇ ਅਸੀਂ ਹੁਣ ਅੱਗੇ ਵੱਲ ਵਧਦੇ ਹਾਂ। ਇੱਧਰ ਲਾਲ ਕਿਲਾ ਜੀ ਜਾ ਰਹੇ ਆ ਸਾਰੇ ਟੂਰਿਸਟ ਦੇਖਣ ਵਾਸਤੇ, ਤੇ ਹੋਰ ਵੀ ਨੇ, ਤੇ ਸੜਕ ਕ੍ਰਾਸ ਕਰਨੀ। ਚਲੋ, ਰੈੱਡ ਫੋਰਟ, ਲਾਲ ਕਿਲਾ ਆਗਰਾ ਦਾ। ਤੇ ਅੱਜ ਸੰਡੇ ਹੋਣ ਕਰਕੇ ਰਸ਼ ਬਹੁਤ ਜ਼ਿਆਦਾ ਹੈ ਇੱਥੇ, ਪਬਲਿਕ ਆ ਰਹੀ ਹੈ ਤੇ ਜਾ ਰਹੀ ਹੈ। ਇਸ ਸਾਈਡ ਲਾਈਨਾਂ ਲੱਗੀਆਂ ਹੋਈਆਂ ਨੇ ਇਸ ਸਾਈਡ ਤੇ। ਫਿਲਹਾਲ ਹਰਸ਼ ਟਰਾਈ ਕਰ ਰਿਹਾ ਕਿ ਆਪਾਂ ਨੂੰ ਆਨਲਾਈਨ ਬੁਕਿੰਗ ਮਿਲ ਜਾਵੇ ਤਾਂ ਸਾਡਾ ਟਾਈਮ ਵੀ ਬਚੂਗਾ ਤੇ ਅਸੀਂ ਖੱਜਲ ਖੁਆਰੀ ਤੋਂ ਵੀ ਬਚਾਂਗੇ।
redfort ਦੀ ਐਂਟਰੀ ਤੇ ਹੀ ਇਹ ਕਾਊਂਟਰ ਬਣੇ ਨੇ ਸਾਹਮਣੇ, ਇਹ ਵਾਲੇ ਤੇ ਕਾਊਂਟਰ ਨੇ। ਇੱਥੋਂ ਲੋਕ ਟਿਕਟਾਂ ਵਗੈਰਾ ਲੈ ਕੇ ਫਿਰ ਅੰਦਰ ਐਂਟਰੀ ਜਿਹੜੀ ਉਹ ਕਰ ਦਿੰਦੇ ਨੇ। ਟਰਾਈ ਕਰ ਰਹੇ ਹਾਂ ਜੀ ਸਾਡੀ ਆਨਲਾਈਨ ਬੁਕਿੰਗ ਹੋ ਜਾਏ, ਨਹੀਂ ਤਾਂ ਲਾਈਨ 'ਚ ਖੜ੍ਹਨਾ ਪੈਣਾ। ਲਓ ਜੀ, ਫਿਲਹਾਲ ਸਾਡੀ ਬੁਕਿੰਗ ਹੋ ਚੁੱਕੀ ਹੈ ਤੇ ਆਨਲਾਈਨ ਬੁਕਿੰਗ ਕਰ ਲਈ ਸੀ ਹਰਸ਼ ਨੇ। ਉੱਥੇ ਲਾਈਨਾਂ 'ਚ ਲੱਗਦੇ ਤਾਂ ਟਾਈਮ ਬੜਾ ਖਰਾਬ ਹੋਣਾ ਸੀ। ਤੇ ਫਿਲਹਾਲ ਚੱਲਦੇ ਹਾਂ। ਉਹ ਤਾਂ ਲਾਈਨਾਂ 'ਚ ਲੱਗੀ ਹੈ, ਉਹ ਤਾਂ ਲਾਈਨਾਂ ਲੱਗੀਆਂ ਬੱਪੇ, ਲਾਈਨ 'ਚ ਹੀ ਜਾਣਾ ਪੈਣਾ। ਆਨਲਾਈਨ ਬੁਕਿੰਗ ਆਨਲਾਈਨ ਬੁਕਿੰਗ ਕਿੱਧਰ?
ਉਧਰ ਉਸ ਸਾਈਡ ਤੇ ਆ ਜਾਓ। ਹਾਂ ਹਾਂ, ਉਧਰ ਆ ਜਾਓ, ਐਂਟਰੀ ਲਈ ਹੈ ਇਹ।
ਅੱਛਾ, ਇਹ ਲਾਈਨਾਂ ਲੱਗੀਆਂ ਨੇ ਜੀ
उधर लेडीज का लाइन है।
tajmahal ਦੀ ਐਂਟਰੀ ਤੇ।
Anything if you want.
Entry ਤੋਂ ਬਾਅਦ
It will take thirty minutes then you will get tired.
ਫਿਰ ਅੰਦਰ ਜਾਵਾਂਗੇ। ਇਹ ਫੋਰਨਰ ਲਈ ਅਲੱਗ ਲਾਈਨਾਂ ਨੇ, ਇਹ ਫੋਰਨਰ ਜਾ ਰਹੇ ਨੇ ਤੇ ਬਾਕੀ ਇੰਡੀਅਨਸ ਵਾਸਤੇ ਇਸ ਸਾਈਡ ਐਂਟਰੀ ਹੋ ਰਹੀ ਹੈ। ਸਿਕਿਉਰਿਟੀ ਚੈੱਕ ਹੋ ਰਹੀ ਹੈ, ਉਸ ਤੋਂ ਬਾਅਦ ਫਿਰ ਅੰਦਰ ਚੱਲਦੇ। ਲਓ ਜੀ, ਫਿਲਹਾਲ ਜੱਦੋ-ਜਹਿਦ ਤੋਂ ਬਾਅਦ ਲਾਲ ਕਿਲੇ ਦੇ ਵਿੱਚ ਐਂਟਰੀ ਹੋ ਗਈ ਹੈ ਤੇ ਇਹ ਲਾਲ ਕਿਲਾ ਦੀ ਐਂਟਰੈਂਸ ਹੈ ਉੱਤੇ ਇਸ ਸਾਈਡ ਤੋਂ। ਅੱਗੇ ਚੱਲਦੇ ਹਾਂ। ਇੱਕ ਉਹ ਗੇਟ ਸੀ ਤੇ ਮੁਗਲਾਂ ਦੇ ਪੱਕੇ ਪ੍ਰਬੰਧ ਕੀਤੇ ਹੋਏ ਆ ਤੇ ਹੁਣ ਇੱਕ ਦਰਵਾਜ਼ਾ ਇੱਧਰੋਂ ਆ ਰਿਹਾ। ਤੇ ਹੁਣ ਇੱਕ ਗੇਟ ਉੱਧਰੋਂ ਸੀ, ਜੱਦੋ-ਜਹਿਦ ਤੋਂ ਬਾਅਦ ਫਿਰ ਸਾਡੀ ਹੁਣ ਐਂਟਰੀ ਇੱਧਰੋਂ ਹੋ ਰਹੀ ਹੈ ਤੇ ਇੱਕ ਗੇਟ ਇਹ
ਆਹ ਚੀਜ਼ ਦੇਖੀ ਉਹ ਪਿੱਛੇ ਦੇਖੀ, ਇੱਥੇ ਸਾਰੇ ਮੈਂ ਗੱਡੀ ਗੁੱਡੀ ਖੜਾਏ ਕਰਦਾ ਸੀ ਪਹਿਲਾਂ, ਫਿਰ ਮੈਂ ਛੱਡਤੀ ਉਹ।
ਤੇ ਇੱਧਰੋਂ ਹੀ ਐਂਟਰੀ ਹੋ ਰਹੀ ਹੈ। ਲੋਕਾਂ ਦੀ ਭੀੜ ਹੁਮ ਹੁਮਾ ਕੇ ਲੋਕੀ ਪਹੁੰਚੇ ਹੋਏ ਨੇ ਇੱਧਰ, ਇੱਧਰ ਵੀ ਤੇ ਇੱਧਰ ਵੀ। ਇੱਧਰੋਂ ਐਂਟਰੀ ਹੈ ਜੀ। ਆ ਇਹ ਮੁਗਲਾਂ ਦੀਆਂ ਬਣਾਈਆਂ ਹੋਈਆਂ ਬਿਲਡਿੰਗਾਂ, ਆਰਕੀਟੈਕਚਰ ਮੁਗਲਾਂ ਦਾ ਤੇ ਬਹੁਤ ਸੋਹਣਾ ਇਹ ਕੰਧਾਂ ਨੇ ਤੇ ਲੋਕੀ ਜਾ ਰਹੇ ਨੇ ਅੰਦਰ ਤੇ ਕਈ ਦਰਵਾਜ਼ੇ ਨੇ। ਪਹਿਲਾਂ ਅਸੀਂ ਪਿੱਛੋਂ ਐਂਟਰੀ ਕਰਕੇ ਆਏ ਉਸ ਦਰਵਾਜ਼ੇ ਤੋਂ ਤੇ ਹੁਣ ਅਸੀਂ ਇੱਧਰੋਂ ਜਾ ਰਹੇ ਹਾਂ ਤੇ ਅੱਗੇ ਜਾ ਕੇ ਤੁਹਾਨੂੰ ਫਿਰ ਜੁਆਇਨ ਕਰਦੇ ਹਾਂ। ਇਹ ਹੈ ਜੀ ਮੁਗਲਾਂ ਦਾ ਮੁਗਲੀ ਮਹਿਲ ਤੇ ਸੀਰਤ ਕਰਦੀ ਹੈ ਸ਼ਰਾਰਤਾਂ। ਇੱਧਰ ਆ ਸਾਰਾ ਵਿਊ redfort ਦਾ। ਅੱਗੇ ਵੇਖਦੇ ਹਾਂ, ਕੋਈ ਗਾਈਡ ਗਾਈਡ ਕਰਦੇ ਹਾਂ। ਗਾਈਡ ਅਸਲ 'ਚ ਕੀਤਾ ਸੀ ਅਸੀਂ, ਬਟ ਉਹ ਗਾਈਡ ਕਹਿੰਦਾ ਮੈਨੂੰ YouTube 'ਚ ਨਾ ਪਾਇਓ। ਮੈਂ ਕਿਹਾ ਤੇਰੀ ਵਿੱਚ ਵੀਡੀਓ ਨਹੀਂ ਪਾਉਂਦੇ, ਤੇਰੀ ਸਿਰਫ ਵੋਇਸ ਪਾਵਾਂਗੇ, ਪਰ ਉਹ ਮੰਨਿਆ ਨਹੀਂ। ਮੈਂ ਕਿਹਾ ਕੋਈ ਕੋਈ ਗੱਲ ਨਹੀਂ, ਕੋਈ ਹੋਰ ਬਥੇਰੇ ਇੱਥੇ ਮਿਲ ਜਾਂਦੇ ਆ, ਜੇ ਤੁਸੀਂ ਕਰਨਾ ਚਾਹੁੰਦੇ ਤਾਂ ਬਹੁਤ ਇੱਥੇ ਜਿਹੜੇ ਹੈਗੇ ਗਾਈਡ ਅੰਦਰ ਮਿਲ ਜਾਂਦੇ ਆ। ਜੇ ਬਾਹਰੋਂ ਕਰੋਗੇ ਤਾਂ ਥੋੜ੍ਹੀ ਕੋਸਟਲੀ ਪੈਂਦੇ ਆ, ਪਰ ਅੰਦਰ ਐਂਟਰ ਕਰਕੇ ਤੁਸੀਂ ਕਰੋਗੇ ਤਾਂ ਤਿੰਨ ਚਾਰ ਸੌ ਰੁਪਏ ਦੇ ਵਿੱਚ ਆਮ ਗਾਈਡ ਤੁਹਾਨੂੰ ਇੱਥੇ ਮਿਲ ਜਾਂਦਾ ਹੈ।
ਇਹ ਬੜਾ ਵਧੀਆ ਅੰਦਰੋਂ ਜਿਹੜੇ ਪੱਥਰ ਨੂੰ ਕੱਟ ਕੇ ਤੇ ਕਿੰਨੇ ਵਧੀਆ ਉਸ ਟਾਈਮ ਦੇ ਜਿਹੜੇ ਕਾਸ਼ਤਕਾਰ ਸੀ ਜਿਨ੍ਹਾਂ ਨੇ ਪੱਥਰ ਨੂੰ ਕੱਟ ਕੇ ਇੰਨੀ ਸੋਹਣੇ ਤਰਾਸ਼ਿਆ ਹੋਇਆ, ਤਰਾਸ਼ਕਾਰ ਜਿਹੜੇ, ਤੇ ਕਿੰਨਾ ਵਧੀਆ ਤਰੀਕੇ ਤੇ ਮਜ਼ਬੂਤੀ ਨਾਲ ਖੜਾ, ਜਿਹੜਾ ਕਿੰਨੀਆਂ ਸਦੀਆਂ ਪਿੱਛੋਂ ਵੀ ਅੰਦਰੋਂ ਉਵੇਂ ਦਾ ਹੀ ਉਵੇਂ ਮੌਜੂਦ ਹੈ। ਜਾ ਕੇ ਇੱਧਰੋਂ ਐਂਟਰੀ ਕਰਦੇ ਹਾਂ ਤੇ ਇਹ ਕੁਛ ਐਵੇਂ ਦਾ, ਇਸ ਪਾਸੇ ਵੀ ਕੁਛ ਐਵੇਂ ਦਾ। ਅੰਦਰੋਂ ਜਿਹੜਾ ਇਹ ਲਾਲ ਕਿਲਾ, ਇਹ ਜੀ ਲਾਲ ਕਿਲੇ ਦਾ ਉਹ ਪਾਰਟ ਹੈ ਜਿੱਥੋਂ tajmahal ਨਜ਼ਰ ਆਉਂਦਾ ਇੱਥੋਂ। ਇਹ ਇੱਥੇ ਵਿੰਡੋ ਖਿੜਕੀਆਂ ਬਣੀਆਂ ਹੋਈਆਂ ਨੇ ਤੇ ਉਹ ਵੇਖੋ ਸਾਹਮਣੇ tajmahal ਨਜ਼ਰ ਆ ਰਿਹਾ ਇੱਥੋਂ। ਤੇ ਇਸ ਹਿਸਾਬ ਨਾਲ ਇਹ ਕਿਲ੍ਹਾ ਬਣਿਆ ਕਿ ਪੂਰਾ ਸ਼ਹਿਰ ਜਾਂ ਯਮੁਨਾ ਦਾ ਕਿਨਾਰਾ ਇੱਥੋਂ ਨਜ਼ਰ ਆ ਰਿਹਾ। ਇਸ ਪਾਸੇ ਯਮੁਨਾ ਨਦੀ ਵਗ ਰਹੀ ਹੈ ਪਿੱਛੇ ਤੁਹਾਡੀ ਸਕਰੀਨ 'ਚ, ਇੱਕ ਮੈਂ ਥੋੜ੍ਹੇ ਨਜ਼ਦੀਕ ਕਰਕੇ ਦਿਖਾਉਂਦਾ। ਇਹ ਵੇਖੋ tajmahal. ਤੇ ਮੈਂ ਇਸ ਟਾਈਮ redfort ਤੇ ਖੜ੍ਹੇ ਹਾਂ, ਲਾਲ ਕਿਲ੍ਹਾ ਜਿਹੜਾ ਆਗਰਾ ਦਾ, ਤੇ ਉੱਥੋਂ ਇਹ ਨਜ਼ਰ ਆ ਰਿਹਾ ਬਿਲਕੁਲ। ਦੂਰੋਂ ਵੇਖਦੇ ਹਾਂ ਤਾਂ ਕੁਛ ਇੱਦਾਂ ਦਾ ਤੇ ਨਜ਼ਦੀਕ ਤੋਂ ਥੋੜ੍ਹਾ ਇੱਦਾਂ ਦਾ, ਨੇੜਿਓਂ ਇੱਦਾਂ ਦਾ, ਇਹ ਨੇੜਿਓਂ ਤੇ ਦੂਰੋਂ। ਤੇ ਆਪ ਇੱਥੇ ਅਲੱਗ-ਅਲੱਗ ਇਹ ਖਿੜਕੀਆਂ ਬਣੀਆਂ ਹੋਈਆਂ ਨੇ ਤੇ ਜਿੱਥੋਂ ਲੋਕੀ ਟੂਰਿਸਟ ਜਿਹੜੇ ਆ ਉਹ tajmahal ਵੇਖਦੇ ਆ। ਤੇ ਸ਼ਾਹਜਹਾਂ ਵੀ ਇੱਥੇ ਕਿਸੇ ਕਮਰੇ ਦੇ ਵਿੱਚ ਸ਼ਾਇਦ ਔਰੰਗਜ਼ੇਬ ਨੇ ਕੈਦ ਕੀਤਾ ਸੀ, ਜਿਹੜਾ ਉਹ ਕਿਸੇ ਖਿੜਕੀ ਜਾਂ ਕਿਸੇ ਮੋਰੀ ਜਾਂ ਮੋਰੀ ਜਾਂ ਸੁਰਾਖ ਰਾਹੀਂ ਉਹ tajmahal ਆਪਣੀ ਬੇਗਮ ਮੁਮਤਾਜ ਲਈ ਜੋ ਉਹਨੇ tajmahal ਬਣਾਇਆ ਸੀ ਉਹਨੂੰ ਵੇਖਦਾ ਸੀ। ਸੋ ਇਹ ਲਾਲ ਕਿਲ੍ਹੇ ਦਾ ਉਹ ਹਿੱਸਾ ਜਿੱਥੋਂ tajmahal ਨਜ਼ਰ ਆਉਂਦਾ। ਇੱਥੋਂ ਅਸਲ 'ਚ ਟੂਰਿਸਟ ਇਹ ਖਿੜਕੀਆਂ ਬਣੀਆਂ ਨੇ ਤੇ ਇੱਥੋਂ ਉਹ ਵੇਖਦੇ। ਜਦੋਂ ਵੀ ਆਓ ਤਾਂ ਇਹ ਜਿਹੜਾ tajmahal ਸੌਰੀ ਲਾਲ ਕਿਲ੍ਹੇ ਦਾ ਇਹ ਪਾਰਟ ਹੈ, ਇੱਥੇ ਵਿਜ਼ਿਟ ਜ਼ਰੂਰ ਕਰੋ। ਇੱਧਰੋਂ ਵੀ ਦਿਖਾਈ ਦਿੰਦਾ tajmahal ਸਾਹਮਣੇ, ਜੇ ਤੁਸੀਂ ਇਸ ਐਂਗਲ ਨਾਲ ਦੇਖੋ ਤਾਂ ਇੱਧਰੋਂ ਵੀ ਦਿਖਾਈ ਦਿੰਦਾ। ਤੇ ਟੂਰਿਸਟ ਜ਼ਿਆਦਾ ਹੋਣ ਕਰਕੇ ਹਰ ਪਾਸੇ ਹਰ ਖਿੜਕੀ ਵਿਹਲੀ ਨਹੀਂ, ਪਹੁੰਚਿਆ ਨਹੀਂ ਜਾ ਸਕਦਾ। ਤੇ ਇਹ ਕੁਛ ਇੱਦਾਂ ਦਾ ਅੱਗੇ ਜਿਹੜਾ ਮਹਿਲ ਬਣਿਆ ਹੋਇਆ।
ਇਸ ਪਾਸੇ ਕਿਲੇ ਦਾ ਜਿਹੜਾ ਇਸ ਪਾਸੇ ਦੀ ਸਾਰੀ ਕੰਧ ਹੈ ਜਿਹੜੀ ਕਿਲੇ ਨਾਲ ਲੱਗਦੀ ਹੈ, ਉੱਥੋਂ ਤਕਰੀਬਨ ਸਾਰੇ ਪਾਸੇ tajmahal ਜਿਹੜਾ ਉਹ ਨਜ਼ਰ ਆਉਂਦਾ। ਤੇ ਇਹ ਸਾਰੇ ਟੂਰਿਸਟ ਇੱਥੇ ਮੌਜੂਦ ਨੇ ਤੇ ਇੰਜੋਏ ਕਰ ਰਹੇ ਨੇ tajmahal ਵਿਊ ਨੂੰ। ਬਾਅਦ ਫਿਰ ਅੱਗੇ ਚੱਲਦੇ ਹਾਂ, ਅਗਲਾ ਪੋਰਸ਼ਨ ਵੀ ਹੈ, ਕਿਉਂਕਿ ਲਾਲ ਕਿਲਾ ਬਹੁਤ ਵੱਡਾ ਹੈ, ਤਕਰੀਬਨ ਸਾਰਾ ਦਿਨ ਲੱਗਦਾ ਇਹਨੂੰ ਘੁੰਮਣ ਵਾਸਤੇ। ਤੇ ਉਹਨਾਂ ਨੇ ਬਣਵਾਇਆ ਜੀ ਇਹ ਫਾਊਂਟਨ ਸੀ, ਤੇ ਕਿਸ ਹਿਸਾਬ ਨਾਲ ਉਹਨਾਂ ਨੇ ਜਿਹੜੀ ਵਾਟਰ ਸੀਵਰੇਜ ਪ੍ਰਣਾਲੀ ਨੂੰ ਮਜ਼ਬੂਤ ਕੀਤਾ ਤੇ ਕਿਵੇਂ ਸਿਸਟਮੈਟਿਕਲੀ ਪਾਣੀ ਨੂੰ, ਬਰਸਾਤੀ ਪਾਣੀ ਸੀ ਜਾਂ ਉਹਨੂੰ ਸਟੋਰ ਵੀ ਕੀਤਾ ਜਾਂਦਾ ਸੀ ਤੇ ਯੂਜ਼ 'ਚ ਵੀ ਲਿਆ ਜਾਂਦਾ ਸੀ, ਤੇ ਜੋ ਜਿਹੜਾ ਵੇਸਟੇਜ ਪਾਣੀ ਸੀ ਉਹਨੂੰ ਫਿਰ ਉਹ ਯਮੁਨਾ ਜਿਹੜੀ ਪਿੱਛੇ ਦੇ ਪਿੱਛੇ ਯਮੁਨਾ ਨਦੀ ਵਗਦੀ ਹੈ ਉਹਦੇ ਵਿੱਚ ਉਹਨਾਂ ਨੇ ਸੁੱਟਿਆ ਹੋਇਆ ਸੀ ਪਾਣੀ। ਤੇ ਇੱਕ ਹੋਰ ਪੋਰਸ਼ਨ ਲਾਲ ਕਿਲੇ ਦਾ ਜ਼ੀਰੋ ਪੁਆਇੰਟ ਫਾਈਵ ਨਾਲ ਮੈਂ ਦਿਖਾ ਰਿਹਾ ਤੁਹਾਨੂੰ ਇਹ ਸਾਰਾ ਪੋਰਸ਼ਨ ਜ਼ੀਰੋ ਪੁਆਇੰਟ ਫਾਈਵ ਨਾਲ। ਲੋਕੀ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਨੇ ਵੇਖਣ ਵਾਸਤੇ ਤੇ ਫੋਰਨਰਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ ਇਹ ਇਸ ਚੀਜ਼ ਨੂੰ ਵੇਖਣ ਵਾਸਤੇ। ਕੱਲ੍ਹ ਅਸੀਂ tajmahal ਵੀ ਗਏ ਸੀ ਤੇ tajmahal ਦੇ ਵਿੱਚ ਵੀ ਫੋਰਨਰ ਬਹੁਤ ਜ਼ਿਆਦਾ ਸੀ ਤੇ ਇੱਥੇ ਵੀ ਅਸੀਂ ਵੇਖਿਆ ਕਿ ਫੋਰਨਰ ਬਹੁਤ ਜ਼ਿਆਦਾ ਹੈ ਤੇ ਫੋਰਨਰ ਹਮੇਸ਼ਾ ਆ ਕੇ ਇੱਕ ਗਾਈਡ ਕਰਦੇ ਨੇ ਤੇ ਗਾਈਡ ਹੀ ਉਹਨਾਂ ਨੂੰ ਹਿਸਟੋਰੀਕਲ ਪਲੇਸਿਸ ਨੇ ਇਹਨਾਂ ਬਾਰੇ ਉਹ ਜਾਣਕਾਰੀ ਦਿੰਦਾ। ਤੇ ਇੱਧਰ ਸਾਰਾ ਪਰਿਵਾਰ ਇੰਜੋਏ ਕਰ ਰਿਹਾ ਇੱਥੇ।
ਬੜਾ ਵਧੀਆ। ਇੱਥੇ ਅੱਜ ਸੰਡੇ ਹੋਣ ਕਰਕੇ ਰਸ਼ ਬਹੁਤ ਹੈ, ਪਰ ਇੱਕ ਗੱਲ ਮੰਨਣ ਵਾਲੀ ਹੈ, ਜੋ ਰਾਜੇ ਮਹਾਰਾਜਿਆਂ ਦੀ ਸ਼ਾਨ ਸੀਗੀ ਰਹਿਣ ਦਾ, ਕਿੱਦਾਂ ਰਹਿ ਰਹੇ ਸੀਗੇ, ਕਮਾਲ ਹੈ। ਇਮੇਜਿਨ ਕਰਨਾ ਬੜਾ ਔਖਾ ਹੈ। ਉੱਥੇ ਉਸ ਟਾਈਮ ਦੀ ਵੀ ਇੰਜੀਨੀਅਰਿੰਗ ਇੰਨੀ ਜ਼ਿਆਦਾ ਵਧੀਆ ਤੇ ਇੰਨੀ ਡਿਵੈਲਪ ਸੀਗੀ। ਦੇਖੋ ਕਿੰਨਾ ਵਧੀਆ ਚੀਜ਼ਾਂ। ਹੁਣ ਇੱਥੇ ਪਾਣੀ ਦਾ ਜਿਹੜਾ ਫੁਹਾਰੇ ਬਣਾਏ ਹੋਏ ਆ, ਫਾਊਂਟੇਨ, ਉਹਨਾਂ ਬਾਰੇ ਦੱਸ ਰਹੇ ਸੀ ਕਿ ਫਾਊਂਟੇਨ ਉਹ ਟਾਈਮਾਂ ਦੇ ਵਿੱਚ ਬਿਨਾਂ ਕਿਸੇ ਹਾਈਡ੍ਰੋਲਿਕ ਪੰਪ ਤੋਂ ਚੱਲਦੇ ਸੀਗੇ। ਪਾਣੀ ਪਹਿਲਾਂ ਇੱਕ ਉੱਚੀ ਜਗ੍ਹਾ ਤੇ ਸਟੋਰ ਹੁੰਦਾ ਸੀਗਾ ਤੇ ਉੱਥੋਂ ਉਹ ਉਹ ਵਾਟਰ ਟੈਂਕਰ ਲੱਗੇ ਹੋਏ ਆ, ਉਹ ਵਾਟਰ ਟੈਂਕ ਦੇ ਵਿੱਚ ਪਾਣੀ ਸਟੋਰ ਹੁੰਦਾ ਸੀਗਾ, ਉੱਥੋਂ ਫਿਰ ਪਾਣੀ ਸਟੋਰ ਉੱਥੋਂ ਪਾਣੀ ਫਿਰ ਇਹ ਫਾਊਂਟੇਨ ਦੇ ਵਿੱਚ ਫੁਹਾਰਾ ਬਣ ਕੇ ਆਉਂਦਾ ਸੀਗਾ। ਇਹ ਫਾਊਂਟੇਨ ਦੇਖੋ ਬਿਨਾਂ ਮੋਟਰ ਤੋਂ ਚੱਲਦੇ ਹੁੰਦੇ ਸੀਗੇ। ਕਮਾਲ ਹੈ, ਕਮਾਲ ਕੀਤੀ ਪਈ ਹੈ।
ਉੱਪਰੋਂ ਪ੍ਰੈਸ਼ਰ ਇੰਨੀ ਜ਼ੋਰ ਦੀ ਆਉਂਦਾ ਸੀ ਨਾ,
ਹਾਂਜੀ, ਫਿਰ ਇਹ ਫੁਹਾਰੇ ਬਣਦੇ। ਹੁਣ ਪਿੱਛੇ ਉਹਨਾਂ ਦਾ ਬੈੱਡਰੂਮ ਹੈ ਜਿੱਥੇ ਉਹ ਰਹਿੰਦੇ ਹੁੰਦੇ ਸੀਗੇ ਪਹਿਲਾਂ। ਤੇ ਉਹ ਹਾਂ ਬੜਾ ਵਧੀਆ ਮਾਹੌਲ ਤੇ ਵਿਊ ਹੈ। ਤੇ ਇੱਕ ਬਾਹਰ ਤੁਹਾਨੂੰ ਅੱਗੇ ਜਾ ਕੇ ਦਿਖਾਵਾਂਗੇ, ਉੱਥੇ ਜਾਲੀਆਂ ਹੈ। ਜਾਲੀਆਂ ਤੋਂ ਤੁਸੀਂ ਇਸ ਸਾਈਡ ਤੋਂ ਆ ਮਾਤਾ ਜੀ ਲੰਘ ਗਏ ਜੀ, ਸਤਿ ਸ਼੍ਰੀ ਅਕਾਲ। ਉਹ ਮਾਤਾ ਜੀ ਲੰਘ ਗਏ ਤੇ ਉਹ ਜਿਹੜੀ ਜਾਲੀਆਂ ਹੈ, ਉਹ ਜਾਲੀਆਂ ਤੋਂ ਤੁਸੀਂ ਅੰਦਰੋਂ ਬਾਹਰ ਦੇਖ ਸਕਦੇ, ਪਰ ਬਾਹਰੋਂ ਅੰਦਰ ਨਹੀਂ ਦੇਖ ਸਕਦੇ।
ਕਮਾਲ ਦੀ ਗੱਲ।
ਬਹੁਤ ਬਹੁਤ ਵਧੀਆ ਇੰਜੀਨੀਅਰਿੰਗ ਕੀਤੀ ਹੋਈ ਹੈ ਜੀ ਉਹਨਾਂ ਨੇ।
ਦਿਮਾਗ ਬਹੁਤ ਲਗਾਇਆ ਹੋਇਆ।
ਆਓ ਹੁਣ ਤੁਹਾਨੂੰ ਦਿਖਾਉਂਦੇ ਹਾਂ ਸ਼ਾਹਜਹਾਂ ਦਾ ਜਿਹੜੇ ਉਹਨਾਂ ਦੇ ਬੈੱਡਰੂਮ ਸੀ ਤੇ ਉਹਨਾਂ ਦੀ ਆਰਾਮਗਾਹ। ਇਹ ਸ਼ਾਹਜਹਾਂ ਦੀ ਆਰਾਮਗਾਹ ਇਹ ਉਹਨਾਂ ਦੇ ਬੈੱਡਰੂਮ ਸੀ ਤੇ ਬੜੀ ਸੋਹਣੀ ਨਕਾਸ਼ੀ ਉੱਤੇ ਕੀਤੀ ਹੋਈ ਹੈ। ਉਸ ਟਾਈਮ ਦੇ ਜਿਹੜੇ ਨਕਾਸ਼ੀਕਾਰ ਹੋਣਗੇ ਤੇ ਕਿੰਨਾ ਸੋਹਣਾ ਉਹਨਾਂ ਨੇ ਕਿੰਨੀ ਮਿਹਨਤ ਨਾਲ ਇਹ ਜਿਹੜਾ ਕਮਰਾ ਹੈ, ਇਹ ਆਪਣੇ ਮੁਗਲ ਬਾਦਸ਼ਾਹ ਲਈ ਬਣਾਇਆ ਹੋਵੇਗਾ। ਤੇ ਮੈਂ ਇੱਥੇ ਖਿੜਕੀਆਂ ਦੀ ਇੱਕ ਕਮਾਲ ਦੀ ਗੱਲ ਪਹਿਲਾਂ ਹਰਸ਼ ਨੇ ਵੀ ਦੱਸੀ ਹੈ ਕਿ ਇਹਦੇ ਇੱਧਰੋਂ ਰੋਸ਼ਨਦਾਨ ਦਿਖਦਾ, ਪਰ ਬਾਹਰੋਂ ਇਹ ਖਿੜਕੀਆਂ ਨਹੀਂ ਨਜ਼ਰ ਆਉਂਦੀਆਂ। ਇਹ ਉਹ ਜਗ੍ਹਾ ਜਿੱਥੇ ਔਰੰਗਜ਼ੇਬ ਨੇ ਆਪਣੇ ਪਿਤਾ ਸ਼ਾਹਜਹਾਂ ਨੂੰ ਕੈਦ ਕਰਕੇ ਰੱਖਿਆ ਸੀ। ਇਸ ਨੂੰ ਮੁਸੰਮਨ ਮੁਸੰਮਨ ਬੁਰਜ ਇਸ ਜਗ੍ਹਾ ਦਾ ਨਾਮ ਹੈ ਤੇ ਇੱਥੇ ਵੀ ਸ਼ਾਹਜਹਾਂ ਕੈਦ ਰਿਹਾ। ਤੇ ਇੱਥੋਂ ਜੇ ਆਪਾਂ ਵੇਖੀਏ ਤੇ tajmahal ਸਾਹਮਣੇ ਨਜ਼ਰ ਆ ਰਿਹਾ, ਸਾਹਮਣੇ ਖਿੜਕੀ ਚੋਂ tajmahal, ਕਿਉਂਕਿ ਨੇੜੇ ਜਾਣ ਨਹੀਂ ਦਿੰਦੇ। ਸੋ ਇਸ ਮੈਂ ਇੱਥੋਂ ਤੁਹਾਨੂੰ ਦਿਖਾਉਂਦਾ, ਇੱਥੋਂ tajmahal ਸਾਹਮਣੇ ਨਜ਼ਰ ਆਉਂਦਾ। ਸੋ ਇਹ ਜਗ੍ਹਾ ਜਿੱਥੇ ਆਪਣੇ ਆਖਰੀ ਆਪਣਾ ਆਖਰੀ ਸਮਾਂ ਸ਼ਾਹਜਹਾਂ ਨੇ ਬਿਤਾਇਆ। ਇਹ ਉਹ ਆਰਾਮਗਾਹ ਹੋਵੇਗੀ ਸ਼ਾਹਜਹਾਂ ਦੀ। ਸੋ ਸਾਹਮਣੇ ਜਿਹੜੀ ਬਾਹਰਲੇ ਪਾਸਿਓਂ ਨਿਕਲਦੀ, ਜਿੱਥੋਂ ਰੋਸ਼ਨੀ ਨਜ਼ਰ ਆ ਰਹੀ ਹੈ ਤੁਹਾਨੂੰ, ਉੱਥੋਂ ਉਹ tajmahal ਨੂੰ ਵੇਖਦਾ ਹੋਵੇਗਾ। ਸੋ ਇਹ ਜਗ੍ਹਾ ਜਿੱਥੇ ਸ਼ਾਹਜਹਾਂ ਨੂੰ ਕੈਦ ਰੱਖਿਆ ਗਿਆ ਸੀ ਆਪਣੇ ਬੇਟੇ ਔਰੰਗਜ਼ੇਬ ਦੁਆਰਾ। ਤੇ ਬਹੁਤ ਸੋਹਣਾ ਇੱਥੇ ਕਾਸ਼ਤਕਾਰਾਂ ਨੇ ਆਪਣੀ ਕਾਸ਼ਤਕਾਰੀ ਕੀਤੀ ਹੈ ਉਸ ਜ਼ਮਾਨੇ ਦੇ। ਸੋ ਇਹ ਮੇਨ ਪਾਰਟ ਹੈਗੇ ਆ ਲਾਲ ਕਿਲੇ ਦਾ, ਕਿਉਂਕਿ ਸ਼ਾਹਜਹਾਂ ਨੇ tajmahal ਬਣਾਇਆ ਤੇ ਸ਼ਾਹਜਹਾਂ ਦੇ ਆਖਰੀ ਦਿਨ ਇਸ ਕਮਰੇ ਦੇ ਵਿੱਚ ਬੀਤੇ। ਸੋ ਉੱਪਰੋਂ ਕੁਛ ਇਹ ਇੱਦਾਂ ਦਾ ਤੇ ਇਹ ਕੁਛ ਇੱਦਾਂ ਦਾ। ਚਲੋ ਹੁਣ ਅੱਗੇ ਵਧਦੇ ਹਾਂ। ਇਹ ਦੇਖੋ ਮੁਗਲ ਕਾਸ਼ਤਕਾਰਾਂ ਦੀ ਕਾਸ਼ਤਕਾਰੀ। ਬੁਰਜ ਕਰਕੇ ਇੰਗਲਿਸ਼ ਦੇ ਵਿੱਚ ਮੁਥੰਮਨ ਪੜ੍ਹਿਆ ਜਾਂਦਾ ਤੇ ਹਿੰਦੀ ਵਿੱਚ ਮੁਸੰਮਨ ਬੁਰਜ। ਇਹ ਚੀਜ਼ ਦਾ ਅੱਗੇ ਰੇਲਿੰਗ ਲੱਗੀ ਹੈ, ਇਹਦੇ ਅੱਗੇ ਜਾਣ ਨਹੀਂ ਦਿੰਦੇ। ਇਹ ਦੀਵਾਨੇ ਖਾਸ ਤੇ ਆਪਣੀ ਸੈਰਗਾਹ ਵੀ ਬਣਾਈ ਹੋਈ ਸੀ ਸ਼ਾਹਜਹਾਂ ਨੇ ਇੱਥੇ। ਤੇ ਇਹ ਸਾਰਾ ਕੁਛ ਇਧਰੋਂ ਵਿਊ ਐਂਗਲ ਮੈਂ ਵਿਖਾਨਾ ਤੇ ਬਹੁਤ ਵੱਡਾ ਇਹ ਕਿਲਾ, ਅੰਦਰੋਂ ਅੰਦਰ ਇੱਕ ਖਾਸ ਚੀਜ਼ ਬਿਆਨ ਕਰਦਾ। ਇਹ ਕਿਲੇ ਦੇ ਵਿੱਚ ਕੁਝ ਕਮਰੇ ਸੀ, ਦੀਵਾਨੇ ਖਾਸ ਜਿਹੜਾ ਇਹ ਏਰੀਆ ਹੈਗਾ, ਵਿੱਚ ਪਾਰਕ ਬਣੀ ਹੋਈ ਹੈ ਇਹਦੇ ਤੇ ਦਰਵਾਜ਼ੇ ਹੁਣ ਬੰਦ ਰੱਖੇ ਗਏ ਨੇ, ਤਾਲੇ ਲਾਏ ਹੋਏ ਨੇ ਇਹਨਾਂ 'ਤੇ। ਤੇ ਹੋ ਸਕਦਾ ਕਿ ਕੋਈ ਮਹਿਮਾਨ ਜਾਂ ਰਾਣੀਆਂ ਵਗੈਰਾ ਇੱਥੇ ਰਹਿੰਦੀਆਂ ਹੋਣ। ਉਦੋਂ ਦੇ ਇਹ ਕਮਰੇ ਬਣੇ ਹੋਏ ਆਪਣੀ ਇੱਕ ਦਾਸਤਾਂ ਬਿਆਨ ਕਰਦੇ ਹੋਏ। ਇੱਕ ਇਹ ਹੈ ਜੀ ਦੀਵਾਨੇ ਖਾਸ, ਬਹੁਤ ਜ਼ਿਆਦਾ ਖੁੱਲ੍ਹਾ ਤੇ ਵੱਡਾ ਏਰੀਆ ਲਾਲ ਜਿਹੜਾ ਇਹ redfort ਦਾ, ਲਾਲ ਕਿਲੇ ਦਾ, ਆਗਰਾ ਲਾਲ ਕਿਲਾ। ਦੁਨੀਆ ਲੋਕ ਇੱਥੇ ਇਕੱਠੇ ਹੋਏ ਨੇ ਤੇ ਮੈਂ ਇਧਰੋਂ ਵਿਊ ਦਿਖਾ ਰਿਹਾ ਤੇ ਬਹੁਤ ਹੀ ਸੋਹਣਾ ਇਸ ਨੂੰ ਪ੍ਰੋਪਰ ਬਣਾਇਆ ਗਿਆ। ਇੱਥੇ ਸ਼ਾਇਦ ਰਾਜੇ ਮਹਾਰਾਜੇ ਜਿਹੜੇ ਉਹਨਾਂ ਦੇ ਮਹਿਮਾਨ ਹੋਣਗੇ, ਉਹ ਆਉਂਦੇ ਹੋਣਗੇ, ਬੈਠਦੇ ਹੋਣਗੇ, ਸਵੇਰੇ ਸੈਰ ਸਪਾਟਾ ਜਿਹੜਾ ਉਹ ਕਰਦੇ ਹੋਣਗੇ। ਸੋ ਸਾਹਮਣੇ ਬਹੁਤ ਵਧੀਆ ਪਾਰਕ ਬਣਿਆ ਹੋਇਆ ਤੇ ਇਹ ਬਹੁਤ ਜ਼ਿਆਦਾ ਖੁੱਲ੍ਹਾ ਏਰੀਆ ਲਾਲ ਕਿਲੇ ਦਾ। ਲੋਕੀ ਘੁੰਮ ਰਹੇ ਨੇ, ਦੇਖ ਰਹੇ ਨੇ ਮੁਗਲਾਂ ਦੇ ਬਣਾਏ ਹੋਏ ਇਹ ਸ਼ਾਹੀ ਕਿਲੇ। ਜੋ ਦੀਵਾਨੇ ਖਾਸ ਹੈ, ਇਹਦੇ ਵਿੱਚ ਇੱਕ ਕਬਰ ਬਣੀ ਹੋਈ ਹੈ, ਇਹ ਉਹਨਾਂ ਦਾ ਨਾਮ ਹੈ। ਬਾਕੀ ਨੈਟ ਤੇ ਤੁਸੀਂ ਸਰਚ ਕਰ ਲਿਓ ਕਿ ਰਸਲ ਕੌਲਵਿਨ ਕੌਣ ਸੀ। ਉਮਰ ਮਹਿਜ਼ ਪੰਜਾਹ ਕੁ ਸਾਲ ਦੀ ਉਮਰ ਸੀ। ਅਠਾਰਾਂ ਸੌ ਸੱਤ ਦਾ ਜਨਮ ਸੀ ਕੌਲਵਿਨ ਦਾ ਤੇ ਅਠਾਰਾਂ ਸੌ ਸਤਵੰਜਾ 'ਚ ਉਹਦੀ ਮੌਤ ਹੋ ਗਈ ਤੇ ਉਹ ਗਵਰਨਰ ਰਿਹਾ ਇੰਡੀਆ ਦਾ। ਸੋ ਇਹ ਇੱਕ ਕਬਰ ਬਣੀ ਸੀ, ਇਹ ਮੈਂ ਦਿਖਾਈ ਦੀਵਾਨੇ ਖਾਸ ਦੇ ਵਿੱਚ ਹੈ। ਬਾਕੀ ਇਹ ਸਾਰਾ ਚਾਰੇ ਪਾਸਿਓਂ ਦੀਵਾਨੇ ਖਾਸ, ਸਾਰੇ ਪਾਸੇ। ਕਿਲੇ ਤੋਂ ਬਾਹਰ ਆ ਗਿਆ ਹੁਣ। ਇੱਥੇ ਜਿਹੜਾ ਕਿਲਾ ਉਹ ਖਤਮ ਹੋ ਜਾਂਦਾ ਤੇ ਇਸ ਸਾਈਡ ਵੀ ਇੱਕ ਪੋਰਸ਼ਨ ਜਿੱਥੋਂ ਅਸੀਂ ਐਂਟਰੀ ਕਰੀ ਸੀ, ਇਹ ਉਹੀ ਪੋਰਸ਼ਨ ਹੈ। ਤੇ ਇੱਧਰ ਅਸੀਂ ਬਾਹਰ ਜਾਂਦੇ ਹਾਂ ਹੁਣ ਤੇ ਇਹ ਲਿਖਿਆ ਹੈ, ਇਹ ਹਿਸਟਰੀ agrafort ਜੋ ਬਣਿਆ ਲਾਲ ਕਿਲਾ ਤੇ ਉਹਦੇ ਬਾਰੇ ਇੱਥੇ ਪੌਜ਼ ਕਰਕੇ ਤੁਸੀਂ ਪੜ੍ਹ ਸਕਦੇ ਹੋ। ਇੰਗਲਿਸ਼ 'ਚ ਸੀ ਤੇ ਇੱਧਰ ਹਿੰਦੀ ਦੇ ਵਿੱਚ ਹੈ ਤੇ ਤੁਸੀਂ ਇਹ ਪੌਜ਼ ਕਰਕੇ ਪੜ੍ਹ ਸਕਦੇ ਹੋ। ਸੋ ਇਹ ਸੀ ਜੀ ਲਾਲ ਕਿਲਾ। ਘੁੰਮਣ ਨੂੰ ਤਾਂ ਬਹੁਤ ਵੱਡਾ ਇਹ, ਪੂਰਾ ਦਿਨ ਚਾਹੀਦਾ, ਪਰ ਜਿਹੜੀਆਂ ਮੇਨ ਮੇਨ ਪਲੇਸਿਸ ਸੀ ਉਹ ਤੁਹਾਨੂੰ ਮੈਂ ਦਿਖਾਤੀਆਂ। ਤੇ ਹੁਣ ਇਸ ਵਲੌਗ ਨੂੰ ਅਸੀਂ ਇੱਥੇ ਐਂਡ ਕਰਦੇ ਹਾਂ ਤੇ ਸਾਨੂੰ ਨੈਕਸਟ ਪਾਰਟ 'ਚ ਮਿਲਦੇ ਹਾਂ ਫਤਿਹਪੁਰ ਸੀਕਰੀ।
ਜੋ ਰਾਜੇ ਮਹਾਰਾਜਿਆਂ ਦੀ ਸ਼ਾਨ ਸੀਗੀ, ਰਹਿਣ ਦਾ ਕਿੱਦਾਂ ਰਹਿ ਰਹੇ ਸੀਗੇ, ਉਹ ਬਹੁਤ ਹੀ ਬੇਕਿਸ਼ ਬੇਕਿਸ਼ ਕਮਾਲ ਹੈ। ਤਾੜੀਆਂ ਤੋਂ ਤੁਸੀਂ ਇਸ ਸਾਈਡ ਤੋਂ ਆ ਮਾਤਾ ਜੀ ਲੰਘ ਗਏ ਜੀ, ਸਤਿ ਸ਼੍ਰੀ ਅਕਾਲ। ਉਹ ਮਾਤਾ ਜੀ ਲੰਘ ਗਏ ਤੇ ਉਹ ਜਿਹੜੀ
ਉਸ ਤੋਂ ਬਾਅਦ ਜਾਵਾਂਗੇ। ਇਹ ਲਾਈਨਾਂ ਲੱਗੀਆਂ ਨੇ ਜੀ।
उधर लेडीज का लाइन है।
ਦੇਖਿਓ, ਸੌਰੀ।